ਨਾਲ ਇਹਨੇ ਇਲੈਕਸ਼ਨ ਵਿੱਚ ਸਮਝੌਤਾ ਹੋਣ ਦੀ ਜਿਹੜੀ ਚਰਚਾਵਾਂ 'ਚ, ਇਹਦੇ ਕਿੰਨੀ ਸੱਚਾਈ ਹੈ?
ਪਹਿਲੀ ਗੱਲ ਤਾਂ ਇਹ ਆ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਾਰਥਨਾ ਕਰਦਾ ਕਿ ਅਕਾਲੀ ਦਲ ਲੱਭ ਕੇ ਲਿਆਓ ਕਿੱਥੇ ਹੈ। ਅਕਾਲੀ ਦਲ ਹੈ ਹੀ ਨਹੀਂ, ਮਿਲਦਾ ਹੀ ਨਹੀਂ। ਔਰ ਅਕਾਲੀ ਦਲ ਦਾ ਇੰਨਾ ਦਿਵਾਲਾ ਨਿਕਲ ਗਿਆ ਕਿ ਸਾਡੇ ਕਈ ਮਹਾਂਪੁਰਸ਼ ਨੇ, ਉਹਨਾਂ ਨੂੰ ਕਈ ਤਰ੍ਹਾਂ ਦੇ ਆਰੋਪ ਸੀ। ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ, ਅਤੇ ਮੈਨੂੰ ਇਹ ਦੱਸੋ ਕਿ ਉਹ ਅਕਾਲੀ ਦਲ ਦੇ ਦਾ ਪੱਖ ਪੂਰ ਰਹੇ ਔਰ ਬਾਦਲ ਪਰਿਵਾਰ ਦਾ। ਇੱਥੇ ਗੁਰੂ ਸਾਹਿਬ ਨੇ ਤਾਂ ਪੰਥ ਨੂੰ ਬਚਾਉਣ ਲਈ, ਪੰਥ ਦੀ ਸ਼ਾਨ ਲਈ ਔਰ ਦੇਸ਼ ਸਮਾਜ ਦੇ ਲਈ ਆਪਣਾ ਸਰਬੰਸ ਵਾਰਤਾ, ਔਰ ਇਹ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਪੂਰੇ ਪੰਥ ਦਾ ਨੁਕਸਾਨ ਕਰ ਰਹੇ ਆ, ਪੰਥ ਨੂੰ ਵਾਰ ਰਹੇ ਆ, ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਨਹੀਂ ਕਰ ਸਕਦੇ, ਪਰ ਇੱਦਾਂ ਦੀ ਕੋਸ਼ਿਸ਼ ਕਰਨਾ ਔਰ ਫਿਰ ਉਹ ਵੀ ਲੰਗਾਹ ਸਾਹਿਬ ਵਰਗੇ ਮਹਾਂਪੁਰਸ਼ਾਂ ਨੇ ਕਰਨਾ, ਅਤੇ ਮੈਂ ਸਮਝਦਾ ਕਿ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹ ਆਦਮੀ ਜਦੋਂ ਪਰਮਾਤਮਾ ਨੁਕਸਾਨ ਕਰਦਾ ਨਾ, ਖੱਬਿਓਂ ਲੱਤ ਮਾਰਦਾ ਨਾ ਸੱਜਿਓਂ ਮਾਰਦਾ, ਮਾਰਦਾ ਆਦਮੀ ਦੀ ਮੱਤ ਮਾਰਦਾ। ਉਹ ਲੰਗਾਹ ਸਾਹਿਬ ਤੋਂ ਪ੍ਰੈਸ ਕਾਨਫਰੰਸ ਕਰਵਾਉਣ ਦਾ ਮਤਲਬ ਮੱਤ ਮਾਰੀ ਮਾਰੀ ਗਈ। ਪੂਰੀ ਦੁਨੀਆ 'ਚ ਕੀ ਮੈਸੇਜ ਗਿਆ ਉਹ ਕਿ ਅਕਾਲੀ ਦਲ 'ਚ ਲੀਡਰਸ਼ਿਪ ਦੀ ਬੈਂਕਰਪਸੀ ਹੋ ਗਈ, ਕੰਗਾਲ ਹੋ ਗਿਆ ਅਕਾਲੀ ਦਲ। ਇਹ ਕੀ ਕਰ ਰਹੇ ਆ? ਮੈਨੂੰ ਤਾਂ ਬੜਾ ਅਫਸੋਸ ਆ ਜਿਹੜੀ ਪਾਰਟੀ 'ਚ ਮਾਸਟਰ ਤਾਰਾ ਸਿੰਘ, ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ, ਸੰਤ ਬਾਬਾ ਫਤਿਹ ਸਿੰਘ, ਜਥੇਦਾਰ ਗੁਰਚਰਨ ਸਿੰਘ ਟੌਹੜਾ ਔਰ ਸੰਤ ਬਾਬਾ ਚੰਨਣ ਸਿੰਘ, ਜਥੇਦਾਰ ਮੋਹਨ ਸਿੰਘ ਤੁੜ, ਤਿਆਗ ਤਪੱਸਿਆ ਦੀ ਇਮਾਨਦਾਰੀ ਦੀ ਮੂਰਤੀ, ਉਹ ਜਿਨ੍ਹਾਂ ਦਾ ਨਾਂ ਲੈਂਦੇ ਹੋਏ ਸ਼ਰਧਾ ਅਤੇ ਸਤਿਕਾਰ ਨਾਲ ਸਿਰ ਝੁਕਦਾ ਹੋਵੇ, ਅੱਜ ਉਸ ਅਕਾਲੀ ਦਲ ਜਿਹੜਾ ਤਿ- ਤਿਆਗ ਤਪੱਸਿਆ 'ਚੋਂ ਨਿਕਲਿਆ, ਜਿਹੜਾ ਸੰਘਰਸ਼ਾਂ 'ਚੋਂ ਨਿਕਲਿਆ, ਉਸ ਦੀ ਇਹ ਦੁਰਦਸ਼ਾ ਕਰਤੀ ਇਹਨਾਂ ਲੋਕਾਂ ਨੇ ਕਿ ਸਰਦਾਰ ਸੁੱਚਾ ਸਿੰਘ ਲੰਗਾਹ ਪ੍ਰੈਸ ਕਾਨਫਰੰਸ ਕਰ ਰਹੇ। ਇਸ
ਇਹ- ਇਹਦਾ ਇਹਦਾ ਮਤਲਬ ਗਰੇਵਾਲ ਸਾਹਿਬ ਲੱਗ ਰਿਹਾ ਵੀ ਸਤਾਈ ਦੇ ਵਿੱਚ ਸਮਝੌਤੇ ਹੋਣ ਦੇ ਕੋਈ ਅਸਾਰ ਨਹੀਂ ਅਕਾਲੀ ਦਲ ਨਾਲ ਜੀ।
ਨਹੀਂ, ਸਮਝੌਤਾ ਤਾਂ ਹੋਊ ਨਾ ਜੇ ਕਿਤੇ ਐਗਜ਼ਿਸਟੈਂਸ ਹੋਊ, ਉਹਦੇ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ। ਬੀਜੇਪੀ ਨੇ ਖੂਹ ਛਾਲ ਮਾਰਨੀ ਹੈ ਇਹ ਕੰਮ ਕਰਕੇ।
ਬਿਕਰਮਜੀਤ ਸਿੰਘ ਮਜੀਠੀਆ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੀ ਇਹ ਪ੍ਰਸ਼ਨ ਚਿੰਨ੍ਹ ਚੱਕਿਆ ਹੋਇਆ, ਇਹੀ ਗੱਲ ਕੀਤੀ ਗਈ ਹੈ ਵੀ ਫੈਸਲੇ ਸਹੀ ਨਹੀਂ ਹੋਏ।
ਨਵਾਂ ਅਕਾਲੀ ਦਲ।
ਤੁਸੀਂ ਕੀ ਸਮਝਦੇ ਹੋ ਵੀ ਪਰਿਵਾਰ 'ਚ ਹੈ ਤੱਕ?
ਅਰੇ ਭਾਈ, ਮੈਂ ਅਸੀਂ ਪਹਿਲੀ ਗੱਲ ਤਾਂ ਇੱਕ ਚੀਜ਼ ਮੈਂ ਸਪਸ਼ਟ ਕਰਦਾ, ਉਹ ਕਦੇ ਤਾਂ ਏਜੰਸੀਆਂ ਦਾ ਨਾਂ ਲੈਂਦੇ ਆ, ਕਦੇ ਬੀਜੇਪੀ ਦਾ ਲੈਂਦੇ ਆ, ਕਦੇ ਕਿਸੇ ਦਾ ਲੈਂਦੇ ਆ, ਕਦੇ ਕਿਸੇ ਦਾ। ਪਹਿਲੀ ਗੱਲ ਮੈਂ ਅਧਿਕਾਰਿਕ ਤੌਰ 'ਤੇ ਕਹਿਣਾ ਕਿ ਬੀਜੇਪੀ ਕਿਸੇ ਦੇ ਵੀ ਧਾਰਮਿਕ ਮਾਮਲਿਆਂ, ਚਾਹੇ ਉਹ ਕ੍ਰਿਸਚੀਅਨ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ, ਅਸੀਂ ਧਾਰਮਿਕ ਮਾਮਲਿਆਂ 'ਚ ਕੋਈ ਦਖਲ ਨਹੀਂ ਦਿੰਦੇ, ਨਾ ਅਸੀਂ ਦੇਣਾ। ਪਰ ਉਹ ਜਾਣ ਬੁੱਝ ਜਾਣ ਬੁੱਝ ਕੇ ਸਾਡਾ ਨਾਂ ਉਹਦੇ 'ਚ ਖਿੱਚ ਰਹੇ ਆ।
ਗਰੇਵਾਲ ਸਾਹਿਬ,
ਲੜਾਈ ਉਹਨਾਂ ਦੀ ਆਪਦੀ ਆ, ਖੜ੍ਹਾ ਉਹਨਾਂ ਕੋਲੋਂ ਨਹੀਂ ਹੋਇਆ ਜਾਂਦਾ, ਖਤਮ ਉਹ ਹੋ ਗਏ ਅਤੇ ਉਹ ਸਾਡਾ ਨਾਂ ਜਾਣ ਬੁੱਝ ਕੇ ਲੈਂਦੇ ਆ। ਉਹਨਾਂ ਨੂੰ ਇਸ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ। ਜਿੰਨਾ ਇਹ ਕੀ ਗੱਲ ਆ, ਜਥੇਦਾਰ ਪਹਿਲਾਂ ਵੀ ਉਹਨਾਂ ਨੇ ਬਣਾਏ ਸੀ, ਜਥੇਦਾਰ ਹੁਣ ਵੀ ਉਹਨਾਂ ਨੇ ਹੀ ਬਣਾਏ ਹੈਂ, ਬਣਾ ਤਾਂ ਬਾਦਲ ਪਰਿਵਾਰ ਰਿਹਾ ਅਤੇ ਹੈ ਉਹ ਏਜੰਸੀਆਂ ਦੇ। ਕਹਿੰਦੇ ਕਿੰਨਾ ਅਪਮਾਨ ਕਰ ਰਹੇ ਆ ਉਹ ਧਰਮ ਦਾ, ਕਿਸ ਤਰ੍ਹਾਂ ਉਹ ਖਤਮ ਕਰ ਰਹੇ, ਪੂਰੀ ਦੁਨੀਆ 'ਚ ਕੀ ਮੈਸੇਜ ਦੇਣਾ ਚਾਹੁੰਦੇ ਆ। ਇਹ ਬਹੁਤ ਬੁਰੀ ਗੱਲ ਆ। ਮੈਂ ਸਮਝਦਾ ਕਿ ਇਸ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ।
ਸਰ, ਇਹ ਬੁਖਲਾਹਟ ਹੈ ਜਾਂ ਕਿਆ ਹੈ?
ਐਸਜੀਪੀਸੀ
ਇਸ ਚੀਜ਼ ਨੂੰ ਕੀ ਕਵਾਂਗੇ?
ਇਹ ਬੁਖਲਾਹਟ ਹੀ ਆ, ਹੋਰ ਕੀ ਹੈ ਇਹਦੇ 'ਚ, ਕੀ ਕਹਿ ਸਕਦੇ ਹਾਂ? ਇਹ ਤਾਂ ਉਹਨਾਂ ਨੂੰ ਹੀ ਪੁੱਛ ਸਕਦੇ ਹੋ ਤੁਸੀਂ। ਬੈਟਰ ਇਹੀ ਹੈ ਕਿ ਉਹ ਇਹਦਾ ਜਵਾਬ ਦੇਣ ਕਿ ਕਿਉਂ ਕਰ ਰਹੇ ਆ ਇਹ।
ਗਰੇਵਾਲ ਸਾਹਿਬ ਬੀਤੇ।
ਐਸਜੀਪੀਸੀ ਚੋਣਾਂ ਤੋਂ ਲੈ ਕੇ ਵੀ ਬਾਰ-ਬਾਰ ਐਸਜੀਪੀਸੀ ਚੋਣਾਂ ਤੋਂ ਲੈ ਕੇ ਵੀ ਬਾਰ-ਬਾਰ ਇਹੀ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਵੱਲੋਂ ਕੀਤਾ ਜਾਏਗਾ ਸਿਸਟਮ, ਤਾਂ ਜਾ ਕੇ ਐਸਜੀਪੀਸੀ ਚੋਣਾਂ ਦਾ ਸਿਸਟਮ ਹੋਏਗਾ।
ਲਓ ਜੀ, ਕੇਂਦਰ ਵੱਲੋਂ ਕੋਈ ਦਿੱਕਤ ਨਹੀਂ ਹੈ। ਹੁਣ ਮੇਰੀ ਗੱਲ ਸੁਣੋ, ਇਹ ਕੀ ਆਰੋਪ ਲਾਉਂਦੇ ਆ, ਮੈਂ ਤੁਹਾਨੂੰ ਦੱਸਦਾ ਕਿ ਹਰਿਆਣਾ ਕਮੇਟੀ ਸਾਡੇ ਕੋਲੋਂ ਖੋਹ ਲਈ। ਅਰੇ ਬਾਈ, ਹਰਿਆਣਾ ਕਮੇਟੀ ਤੋਂ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਨੇ ਬਣਾਈ ਸੀ, ਬੀਜੇਪੀ ਨੇ ਥੋੜ੍ਹਾ ਬਣਾਈ ਹੈ। ਉਹ ਤਾਂ ਸੁਪਰੀਮ ਕੋਰਟ 'ਚ ਕੇਸ ਚਲਾ ਗਿਆ, ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ, ਉਦੋਂ ਸਾਡੀ ਸਰਕਾਰ ਜ਼ਰੂਰ ਆ ਗਈ ਕਿ ਬਈ ਇਹਨਾਂ ਦੀਆਂ ਇਲੈਕਸ਼ਨਾਂ ਕਰਵਾਓ। ਤਾਂ ਸਰਕਾਰ ਨੇ ਮਾਨਯੋਗ ਅਦਾਲਤਾਂ ਨੂੰ ਤਾਂ ਮੰਨਣਾ ਹੀ ਹੈ ਨਾ, ਉਹਨਾਂ ਦੇ ਹੁਕਮ ਨਹੀਂ ਮੰਨੇਗੀ। ਫਿਰ ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਆ, ਉਹ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਦੀ ਬਣੀ ਹੋਈ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹਨਾਂ ਦੇ ਨਾਲ ਹੀ ਉਹਨਾਂ ਦੇ ਪ੍ਰਧਾਨ ਸਰਨਾ ਬੈਠੇ ਆ, ਉਹ ਵੀ ਪਹਿਲਾਂ ਕਿੰਨਾ ਸਮਾਂ ਪ੍ਰਧਾਨ ਰਹੇ ਆ। ਜਦੋਂ ਉਹ ਰਹੇ ਉਦੋਂ ਤੱਕ ਕੋਈ ਤਕਲੀਫ ਨਹੀਂ ਸੀ, ਜਦੋਂ ਹੁਣ ਉਹਨਾਂ ਨੂੰ ਮੰਨਣ ਵਾਲੇ ਨਹੀਂ ਆ, ਉਹਦੀ ਤਕਲੀਫ ਆ ਬਈ।